ਬੀਤੇ ਕੁਝ ਦਿਨਾਂ ਤੋਂ ਲਗਾਤਾਰ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਲੁਟੇਰਿਆਂ ਵੱਲੋਂ ਇੱਕ ਲੜਕੀ ਨੂੰ ਬਾਈਕ ਦੇ ਉੱਤੇ ਘੜੀਸਿਆ ਜਾ ਰਿਹਾ ਹੈ। ਦੱਸਣਾ ਚਾਹੁੰਦਾ ਵਾਂ, ਮਾਮਲਾ ਜਲੰਧਰ ਦਾ ਹੈ, ਜਿਸ ਜਗ੍ਹਾ ਦੇ ਉੱਤੇ ਇੱਕ ਅ, ਲੜਕੀ ਤੋਂ ਜਿਹੜਾ ਹੈ ਲੁਟੇਰਿਆਂ ਵੱਲੋਂ ਫੋਨ ਖੋਇਆ ਗਿਆ, ਜਿਸ ਤੋਂ ਬਾਅਦ ਉਸ ਲੜਕੀ ਨੂੰ ਜਿਹੜਾ ਹੈ ਉਹ ਲੁਟੇਰਿਆਂ ਵੱਲੋਂ ਮੋਟਰਸਾਈਕਲ ਦੇ ਉੱਤੇ ਘੜੀਸਿਆ ਵੀ ਗਿਆ। ਜਲੰਧਰ ਪੁਲਿਸ ਨੇ ਉਸ ਮਾਮਲੇ ਨੂੰ ਸੁਲਝਾ ਲਿਆ ਹੈ। ਅ, ਦੋਸ਼ੀ ਸੀਗੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਸਾਡੇ ਨਾਲ ਅ, ਪੁਲਿਸ ਮੁਲਾਜ਼ਮ ਅਦਿੱਤ ਜੀ ਨੇ, ਗੱਲਬਾਤ ਕਰ ਲੈਂਦੇ ਹਾਂ। ਅੱਛਾ, ਕੀ ਪੂਰਾ ਮਾਮਲਾ ਕੀ ਹੈਗਾ ਐਕਚੁਅਲ ਦੇ ਵਿੱਚ? ਜਿਸ ਤਰੀਕੇ ਦੇ ਨਾਲ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਕਾਫੀ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਵੀ ਹੈ।
ਦੇਖੋ, ਬੜਾ ਇਹਦੇ 'ਚ ਬੜਾ ਵੀਡੀਓ ਜਿਹੜਾ ਹੈਗਾ, ਇਹਦੇ 'ਚ ਤਿੰਨ ਲੋਕਾਂ ਨੇ ਜਿਹੜੀ ਹੈਗੀ ਅ, ਕੋ- ਲੜਕੀ ਦੇ ਨਾਲ ਸਨੈਚਿੰਗ ਦੀ ਵਾਰਦਾਤ ਕੀਤੀ ਸੀਗੀ। ਤੋ ਇਹਦੇ 'ਚੋਂ ਉਸ ਵੀ- ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਮੀਡੀਏਟਲੀ ਜਿਹੜਾ ਹੈਗਾ ਵਾ ਇੱਕ ਐਫ ਆਈ ਆਰ ਦਰਜ ਡਿਵੀਜ਼ਨ ਨੰਬਰ ਛੇ ਥਾਣੇ 'ਚ ਕੀਤੀ। ਮਾਨਯੋਗ ਸੀ ਪੀ ਸਾਹਿਬ ਨੇ ਇਹਦੇ 'ਚ ਪਰਸਨਲੀ ਸੁਪਰਵਾਈਜ਼ ਕਰਕੇ ਇਸ ਚੀਜ਼ ਨੂੰ ਇਨਸ਼ੋਰ ਕੀਤਾ ਕਿ ਵੀ ਇਹ 'ਚੋਂ ਛੇਤੀ ਤੋਂ ਛੇਤੀ ਫੜੇ ਜਾਣ। ਐਂਡ ਇਮੀਡੀਏਟਲੀ ਉਹ ਟੀਮਾਂ ਬਣਾ ਕੇ ਅਸੀਂ ਚੈਕਿੰਗ ਕਰਕੇ ਅਸੀਂ ਜਿਹੜਾ ਹੈਗਾ ਪੂਰਾ ਟੈਕਨੀਕਲ ਇਮੀਨੈਂਟ ਲਾ ਕੇ ਜਿਹੜੇ ਅਸੀਂ ਤਿੰਨ ਬੰਦੇ ਪਵਨਪ੍ਰੀਤ, ਲਵਪ੍ਰੀਤ ਔਰ ਗਗਨਪ੍ਰੀਤ ਜਿਹੜੇ ਹੈਗੇ ਫੜ ਲਏ ਗਏ।
ਅੱਛਾ, ਇਹ ਤਿੰਨਾਂ ਦੀ ਕੋਈ ਬੈਕਗ੍ਰਾਉਂਡ ਹੈਗੀ ਹੈ ਇਸ ਤੋਂ ਇਲਾਵਾ?
ਇਹਦੇ 'ਚ ਗਗਨਪ੍ਰੀਤ ਹੈ, ਉਹਦੇ 'ਚ ਤਿੰਨ ਐਫ ਆਈ ਆਰ ਹੈ ਆਲਰੇਡੀ, ਬਾਕੀਆਂ ਤੇ ਕੋਈ ਐਫ ਆਈ ਆਰ ਦਰਜ ਨਹੀਂ ਹੈ।
ਹਮ, ਅੱਛਾ, ਮਤਲਬ ਇਹਨਾਂ ਦੇ ਉੱਪਰ ਅ, ਅੱਛਾ, ਇੱਕ ਮੈਨੂੰ
ਪ੍ਰੀਵੀਅਸ ਹਿਸਟਰੀ ਪ੍ਰੀਵੀਅਸ ਹਿਸਟਰੀ ਜਿਹੜੀ ਗਗਨਪ੍ਰੀਤ ਦੀ, ਉਹਦੀ ਤਿੰਨ ਪਰਚਿਆਂ ਦੀ ਹਿਸਟਰੀ ਹੈਗੀ, ਉਹਦੇ 'ਚ three three previous F I R register ਹੈਗੀ। ਬਾਕੀ ਜਿਹੜਾ ਗ- ਲਵਪ੍ਰੀਤ ਔਰ ਅ, ਪਵਨਪ੍ਰੀਤ ਹੈ, ਉਹਦੇ 'ਚ as of now previous history ਨਹੀਂ ਹੈ, ਬਾਕੀ ਅਸੀਂ ਚੈੱਕ ਕਰਵਾ ਰਹੇ ਹੈਗੇ।
ਅੱਛਾ, ਆਖਰੀ ਸਵਾਲ ਮੇਰਾ ਬਸ, ਜਿਹੜੇ ਇਹ ਕ- ਘੜੀਸਿਆ ਹੈਗਾ ਲੜਕੀ ਨੂੰ, ਗੱਲਬਾਤ ਜਿਹੜੀ ਹੋਈ ਹੈ ਉਹ ਪੁਲਿਸ ਵੱਲੋਂ ਉਹ ਮੁਲਾਜ਼- ਮੁਲਜ਼ਮਾਂ ਦੇ ਨਾਲ, ਉਹਨਾਂ ਦਾ ਕੋਈ ਇੰਟੈਂਸ਼ਨ ਸੀਗਾ ਘੜੀਸਣ ਦਾ ਜਾਂ ਫਿਰ ਸਿਰਫ ਲੁੱਟ ਖੋਹ ਕਰਕੇ?
ਆ ਤਾਂ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਅ, ਪੁਲਿਸ ਅਫਸਰ ਅਦਿੱਤਿਆ ਅਮ, ਜੀ ਨਾਲ ਸੀਗੇ, ਜਿਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਸਾਰਾ ਕੁਝ ਅ, ਮਾਮਲਾ ਜਿਹੜਾ ਹੈਗਾ ਟਰੇਸ ਕਰ ਲਿਆ ਗਿਆ, ਜਿਸ ਤੋਂ ਬਾਅਦ ਮੁਲਜ਼ਮਾਂ ਨੂੰ ਫੜਿਆ ਗਿਆ ਤੇ ਉਹਨਾਂ ਦੀ ਗ੍ਰਿਫਤਾਰੀ ਪਾ ਲਈ ਗਈ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, ਜਲੰਧਰ।